ਢਾਈ ਸਾਲ ਦੀ ਮਾਸੂਮ Dilroz ਨੂੰ ਅੱਜ ਇਨਸਾਫ ਮਿਲਿਆ ਵਾ। ਪਰਿਵਾਰ ਭਾਵੁਕ ਹੋ ਕੇ, ਅੱਖਾਂ ਦੇ ਵਿੱਚ ਹੰਝੂ ਆ, ਹੱਥਾਂ ਦੇ ਵਿੱਚ Dilroz ਦੀ ਫੋਟੋ ਹੈ। ਤਾਂ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਇੱਕ ਮਾਮਲਾ ਹੋਇਆ ਸੀ, ਜਿਸ ਦੇ ਵਿੱਚ ਢਾਈ ਸਾਲ ਦੀ ਮਾਸੂਮ Dilroz ਨੂੰ ਉਸ ਦੀ ਹੀ ਗਵਾਂਢਣ ਵੱਲੋਂ ਜਿੰਦਾ ਦਫਨਾ ਦਿੱਤਾ ਗਿਆ ਸੀ। ਤਾਂ ਅੱਜ ਉਸ ਮਾਮਲੇ ਦੇ ਵਿੱਚ ਮਾਨਯੋਗ ਕੋਰਟ ਵੱਲੋਂ ਡੈਥ ਪੈਨਲਟੀ ਦੀ ਸਜ਼ਾ ਨੀਲਮ ਰਾਣੀ ਨੂੰ ਸੁਣਾਈ ਗਈ ਹੈ, ਜਿਸ ਵੱਲੋਂ Dilroz ਨੂੰ ਜਿੰਦਾ ਦਫਨਾਇਆ ਗਿਆ ਸੀ। ਤਾਂ ਪਰਿਵਾਰ ਤੁਸੀਂ ਦੇਖ ਰਹੇ ਹੋ, ਹੱਥ ਦੇ ਵਿੱਚ ਫੋਟੋ ਫੜ ਕੇ ਜਿਹੜਾ ਵਾ ਅੱਖਾਂ ਦੇ ਵਿੱਚ ਹੰਝੂ ਹੈ। Dilroz ਦੀ ਮਦਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇਨਸਾਫ ਨੂੰ ਲੈ ਕੇ ਲਗਾਤਾਰ ਤੁਸੀਂ ਕੋਸ਼ਿਸ਼ ਕਰ ਰਹੇ ਸੀ, ਅੱਜ ਜੋ ਸਜ਼ਾ ਸੁਣਾਈ ਗਈ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਡੈਫੀਨੇਟਲੀ ਉਹਦੀ ਬਣਦੀ ਸਜ਼ਾ ਉਹਨੂੰ ਦਿੱਤੀ ਗਈ ਆ ਫਾਂਸੀ। ਪੂਰੇ ਵਰਲਡ ਦੀ ਮੰਗ ਸੀ ਕਿ ਇਸ ਲੇਡੀਜ਼ ਨੂੰ ਫਾਂਸੀ ਦਿੱਤੀ ਜਾਵੇ ਤੇ ਜੱਜ ਸਾਹਿਬ ਨੇ ਉਹੀ ਕਿਹਾ ਕਿ ਇਹ ਬਹੁਤ ਰੇਅਰ ਆਫ ਰੇਅਰ ਕੇਸ ਸੀ। ਢਾਈ ਸਾਲ ਦੇ ਮਾਸੂਮ ਨਾਲ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਸੀਗਾ। ਉਹਦੇ ਅੰਦਰ ਜੋ ਰੇਤਾ ਗਈ ਸੀਗੀ, ਉਹ ਉਹਦਾ ਇਨਸਾਫ ਉਹਨੂੰ ਅੱਜ ਮਿਲਿਆ ਵਾ, ਉਹ ਢਾਈ ਸਾਲ ਦੇ ਬੱਚੇ ਨੂੰ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਸੀ, ਫਾਂਸੀ ਦੀ ਮੰਗ ਕਰ ਰਹੇ ਸੀ, ਅੱਜ ਸ- ਜੱਜ ਸਾਹਿਬ ਨੇ ਫਾਂਸੀ ਦੀ ਡੈਥ ਪੈਨਲਟੀ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਕੀ ਕਹਿਣਾ?
ਹਾਂਜੀ, ਬਿਲਕੁਲ ਸਹੀ, ਜੱਜ ਸਾਹਿਬ ਨੇ ਬਹੁਤ ਵਧੀਆ ਫੈਸਲਾ ਲਿਆ ਵਾ। ਸਮਾਜ ਵਿੱਚ ਇੱਕ ਮੈਸੇਜ ਆਊਗਾ, ਅੱਗੇ ਤੋਂ ਬੱਚੇ ਨੂੰ ਕਿਸੇ ਨੂੰ ਮਾਰਨ ਤੋਂ ਪਹਿਲਾਂ ਕੋਈ ਦਸ ਵਾਰੀ, ਸੌ ਵਾਰੀ ਸੋਚ ਸੋਚਣ ਲਈ ਮਜਬੂਰ ਹੋ ਜਾਊਗਾ।
ਤਾਂ ਅ, ਲੱਗਦਾ ਕਿ ਜਿਸ ਇਨਸਾਫ ਦੀ ਮੰਗ ਕਰਦੇ ਸੀ ਅੱਜ ਉਹ ਮਿਲ ਗਿਆ, Dilroz ਨੂੰ ਇਨਸਾਫ ਮਿਲਿਆ?
ਬਿਲਕੁਲ ਡੈਫੀਨੇਟਲੀ ਮਿਲ ਗਿਆ। ਮੇਰੀ ਰੂਹ ਨੂੰ ਸਕੂਨ ਮਿਲ ਗਿਆ ਅੱਜ, ਜਿਹੜੀ ਮੈਂ ਢਾਈ ਸਾਲ ਤੋਂ ਤੜਫ ਰਹੀ ਸੀ, ਤੇ ਮੇਰੇ ਮਨ ਨੂੰ ਸ਼ਾਂਤੀ ਮਿਲੀ ਅੱਜ।
ਅੱਖਾਂ ਵਿੱਚ ਹੰਝੂ ਹੈ, ਹੱਥ ਦੇ ਵਿੱਚ Dilroz ਦੀ ਤਸਵੀਰ ਹੈ, ਤਾਂ ਕੀ ਕਹਿਣਾ ਚਾਹੋਗੇ?
ਬਿਲਕੁਲ ਮਨ ਵਿੱਚ ਸੀ ਕਿ ਸ਼ਾਇਦ ਅੱਜ ਸਜ਼ਾ ਮਿਲੂਗੀ ਤੇ ਸਭ ਕੁਝ ਉਵੇਂ ਦਾ ਪਹਿਲਾਂ ਦੀ ਤਰ੍ਹਾਂ ਹੋ ਜੂ, ਪਰ Dilroz ਦੀ ਕਮੀ ਆ ਜਿਹੜੀ ਉਹ ਘਰ ਜਾ ਕੇ ਖੋਲਾਂਗੇ ਤਾਂ ਉੱਥੇ Dilroz ਨੇ ਤਾਂ ਨਹੀਂ ਹੋਣਾ, ਬਟ ਉਹਨੇ ਇਨਸਾਫ ਦਵਾਇਆ, ਉਹਦੇ ਇਨਸਾਫ ਲਈ ਲੜਿਆ।
ਜੀ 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 ਬਿਲਕੁਲ, ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ Dilroz ਦੀ ਮਦਰ ਜਿਹੜਾ ਵਾ ਅੱਖਾਂ ਦੇ ਵਿੱਚ ਹੰਝੂ, ਹੱਥ ਦੇ ਵਿੱਚ Dilroz ਦੀ ਤਸਵੀਰ ਨੂੰ ਲੈ ਕੇ ਕਹਿ ਰਹੇ ਨੇ ਕਿ Dilroz ਦੀ ਕਮੀ ਤਾਂ ਕਦੀ ਵੀ ਪੂਰੀ ਨਹੀਂ ਹੋ ਸਕਦੀ, ਪਰ Dilroz ਦੇ ਕਾਤਿਲਾਂ ਨੂੰ ਅੱਜ ਜਿਹੜੀ ਹੈ ਸਜ਼ਾ ਜ਼ਰੂਰ ਮਿਲੀ ਹੈ।
ਮੈਮ, ਅੱਜ ਵੀ ਤਸਵੀਰ ਤੁਹਾਡੇ ਹੱਥ 'ਚ ਆ, ਲੱਗਦਾ ਕਿ ਇੱਕ ਵੱਡਾ ਜਿਹੜਾ
ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ, ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਆ ਦੇਖ ਬਾਈ ਗੌਰਵ।
ਕਿਸ ਤਰ੍ਹਾਂ Dilroz ਦੇ ਪਿਤਾ ਭਾਵੁਕ ਹੋ ਕੇ ਐਡਵੋਕੇਟ ਘੁੰਮਣ ਦੇ ਪੈਰੀ ਹੱਥ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਜੱਫੀ ਪਾ ਕੇ ਉਹਨਾਂ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ, ਜੋ ਇਨਸਾਫ ਨੂੰ ਦਿਵਾਉਣ। ਕੀ ਕਹਿਣਾ ਚਾਹੋਗੇ?
ਜੱਜ ਸਾਹਿਬ ਦਾ ਜੀ, ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੈਂ ਆਪਣੇ ਬੀਡੀ ਗੁਪਤਾ ਦਾ, ਸਰ ਮੇਰੇ ਕੋਲ ਕੋਈ ਵਰਡ ਹੀ ਨਹੀਂ। ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਸੀ, ਉਸ ਕਾਤਲ ਪਾਪਣ ਨੂੰ, ਨੀਲਮ ਨੂੰ ਫਾਂਸੀ ਦੀ ਸਜ਼ਾ ਹੋਈ ਕੀਤੀ ਹੈ ਜੀ। ਮੈਂ ਕੋਈ ਮੇਰੇ ਕੋਲ ਵਰਡ ਨਹੀਂ ਸਰ ਉਹਨਾਂ ਦੇ ਲਈ ਜੀ।
ਤਾਂ ਤਿੰਨ ਸਾਲ ਲਗਾਤਾਰ ਤੁਸੀਂ ਇਨਸਾਫ ਦੀ ਗੁਹਾਰ ਲਗਾਉਂਦੇ ਰਹੇ ਹੋ, ਅੱਜ ਫਾਂਸੀ ਦੀ ਮੰਗ ਕਰ ਰਹੇ ਸੀ, ਅੱਜ ਫਾਂਸੀ ਦੀ ਸਜ਼ਾ ਹੀ ਸੁਣਾਈ ਗਈ ਹੈ।
ਜੀ ਮੈਂ ਬਹੁਤ ਸਰ ਬਹੁਤ ਧੰਨਵਾਦ ਕਰਦਾ, ਸੱਚਾਈ ਦੀ ਜਿੱਤ ਹੋਈ ਹੈ ਸਰ। ਘੁੰਮਣ ਸਰ ਨੇ ਸਰ ਪੂਰਾ ਬਹੁਤ ਜ਼ਿਆਦਾ ਸਰ ਕ- ਕੀਤਾ ਸਰ ਮੈਂ ਇਹਨਾਂ ਨਾਲ ਜੀ।
ਦਿਲ dilroz dilroz ਦੀ ਕਮੀ ਤਾਂ ਪੂਰੀ ਨਹੀਂ ਹੋ ਸਕਦੀ, ਪਰ ਅੱਜ ਇਨਸਾਫ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੈਂ ਤੁਹਾਨੂੰ ਸਰ, ਬਹੁਤ ਵਧੀਆ ਇਨਸਾਫ ਹੋਇਆ ਜੀ। ਮੈਂ ਸਾਰੀ ਸੰਗਤ ਨੂੰ ਅਰਦਾਸ ਕੀਤੀ ਸੀ ਕਿ ਜੀ ਅਰਦਾਸ ਕਰੋ ਲਈ ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਹੁਣ ਮੈਂ ਫੇਰ ਸਾਰੀ ਸੰਗਤ ਨੂੰ ਅਰਦਾਸ ਕਰਦਾ ਕਿ ਅਰਦਾਸ ਕਰਿਓ ਕਿ ਸਾਡੀ dilroz ਫੇਰ ਵਾਪਸ ਆਏ, ਕਿ ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਅੱਜ ਸੰਗਤ ਦੀ ਅਰਦਾਸ ਕਬੂਲ ਹੋਈ ਹੈ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ। ਹੁਣ ਸੰਗਤ ਦੀ ਅਰਦਾਸ ਮੇਰੇ ਘਰੇ ਫਿਰ ਦੁਬਾਰਾ ਹੱਸਦਾ ਬਸਦਾ ਫਿਰ ਪਰਿਵਾਰ ਮੇਰੇ ਦਿਲਰੋਜ਼ਾ ਫਿਰ ਮੇਰੀ ਝੋਲੀ 'ਚ ਆ ਜੇ ਜੀ।
ਬਿਲਕੁਲ, ਇਹ ਸੀਗੇ dilroz ਦੇ ਫਾਦਰ ਜੋ ਇਨਸਾਫ ਨੂੰ ਲੈ ਕੇ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਬੇਸ਼ੱਕ dilroz ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ dilroz ਦੇ ਕਾਤਲਾਂ ਨੂੰ ਅੱਜ ਇਨਸਾਫ ਮਿਲਿਆ ਵਾ ਤੇ ਸੰਗਤ ਨੂੰ ਵੀ ਅਰਦਾਸ ਕਰਨ ਲਈ ਕਹਿੰਦੇ ਨੇ ਕਿ dilroz ਇੱਕ ਵਾਰ ਫਿਰ ਉਹਨਾਂ ਦੇ ਘਰ ਵਾਪਸ ਆਵੇ। ਤਾਂ ਅੱਜ ਢਾਈ ਸਾਲ ਪਹਿਲੇ ਕੇਸ ਦੇ ਵਿੱਚ ਮਾਨਯੋਗ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ dilroz ਦੇ ਕਾਤਲ ਨੀਲਮ ਰਾਣੀ ਨੂੰ ਡੈਥ ਪੈਨਲਟੀ, ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਜਿਸ ਨੂੰ ਲੈ ਕੇ ਪਰਿਵਾਰ ਭਾਵੁਕ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਵਕੀਲਾਂ ਅਤੇ ਜੁਡੀਸ਼ਰੀ ਦਾ ਧੰਨਵਾਦ ਵੀ ਕਰਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।